ਹੱਸਣ ਖੇਡਣ ਮਨ ਕਾ ਚਾਉ, ਗੁਰਬਾਣੀ 'ਚ ਲਿਖਿਆ। ਸੋ ਬੜਾ ਸੋਹਣਾ ਝੁੰਮਰ, ਬੜੀ ਸੋਹਣੀ ਲੁੱਡੀ, ਬੜਾ ਸੋਹਣਾ ਫੋਕ ਆਰਕੈਸਟਰਾ ਚੱਲ ਰਿਹਾ। ਫਸਟ ਸੈਕੰਡ ਆਉਣਗੇ, ਖੁਸ਼ੀਆਂ ਹੋਣਗੀਆਂ। ਮੈਂ ਖੁਦ ਯੂਥ ਫੈਸਟੀਵਲਾਂ ਚੋਂ ਨਿਕਲਿਆ ਹੋਇਆ। ਮੈਂ ਤੁਹਾਨੂੰ, ਜੇ ਤੁਹਾਡੀ ਇਜਾਜ਼ਤ ਹੋਵੇ, ਇੱਕ ਦੋ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਾਂ ਜਿਹੜੀਆਂ ਮੈਂ ਕਦੇ ਵੀ ਨਹੀਂ ਦੱਸੀਆਂ। ਕਰਮਜੀਤ ਤਾਂ ਬੈਠਾ, ਕਰਮਜੀਤ ਨੂੰ ਤਾਂ ਪਤਾ ਹੈ। ਹੁਣ ਬਾਪੂ ਮੇਰਾ ਸਾਇੰਸ ਮਾਸਟਰ, MA, BSc, BEd। ਮੈਂ ਹੁਣ ਸੁਨਾਮ ਕਾਲਜ ਆ ਕੇ ਆ ਜਿਹੜੇ ਕਲਚਰ ਪ੍ਰੋਗਰਾਮਾਂ 'ਚ ਪੈ ਗਿਆ। ਉਹੀ ਹੋਇਆ ਜੋ ਹਰੇਕ ਨਾਲ ਹੁੰਦਾ, ਕੁੱਟ ਪਈ ਘਰੇ ਆ ਕੇ, ਕਹਿੰਦੇ ਇਹ ਕੰਮ ਨਹੀਂ ਕਰਨਾ, ਪਹਿਲਾਂ ਪੜ੍ਹ। ਮੇਰੇ ਕੀੜਾ ਅੰਦਰ ਹੋਰ ਕੋਈ। ਬਾਪੂ ਕਹਿੰਦਾ ਵੀ ਨਹੀਂ, ਪੜ੍ਹਨਾ ਹੈ ਪਹਿਲਾਂ, ਪੜ੍ਹ ਕੇ ਆ ਬਣ, ਫੇਰ ਦੇਖ ਲਈਂ। ਚਲੋ ਸਾਲ ਕੁ ਬੰਦ ਰਿਹਾ, ਸਟੇਜਾਂ ਤੇ ਜਾਣਾ ਬੰਦ ਰਿਹਾ, ਚੋਰੀਓਂ ਜਾਣ ਲੱਗ ਗਿਆ। ਫਿਰ ਮੈਂ, ਕਰਮਜੀਤ ਮੈਨੂੰ ਮਿਲ ਗਿਆ, ਮੈਂ ਕਿਹਾ ਬਾਈ ਮੈਨੂੰ ਦੱਸ ਦਿਆ ਕਰ ਯਾਰ। ਕਹਿੰਦਾ ਚੱਲਿਆ ਕਰਾਂ ਇਕੱਠੇ। ਹੁਣ ਚੋਰੀਓਂ ਜਾਣ ਤਾਂ ਲੱਗ ਗਿਆ, ਉੱਥੇ ਜਾ ਕੇ ਜਿੱਤ ਜਾ ਕਰੀਏ ਅਸੀਂ, ਜਿੱਤ ਜਾ ਕਰੀਏ, ਐਡੀ ਟਰੋਫੀ ਮਿਲ ਜਿਆ ਕਰੇ। ਹੁਣ ਮੈਨੂੰ ਚਿੰਤਾ ਇਸ ਗੱਲ ਦੀ, ਮੈਨੂੰ ਖੁਸ਼ੀ ਇਸ ਗੱਲ ਦੀ ਨਹੀਂ ਕਿ ਆਪਾਂ ਫਸਟ ਆ ਗਏ ਜਾਂ ਟਰੋਫੀ ਮਿਲ ਗਈ, ਮੈਨੂੰ ਚਿੰਤਾ ਇਹਦੀ ਵੀ ਟਰੋਫੀ ਕਿੱਥੇ ਧਰਾਂਗੇ ਘਰੇ ਹੁਣ ਜਾ ਕੇ, ਬਾਪੂ ਫੇਰ ਕੁੱਟੂ ਵੀ ਫੇਰ ਜਾਣ ਲੱਗ ਗਿਆ। ਯਕੀਨ ਮੰਨਿਓ, ਬੱਸ ਦੇ ਵਿੱਚ ਜਾਂਦੇ ਕਦੇ ਮਲੇਰਕੋਟਲਿਓਂ, ਕਦੇ ਐਸਡੀ ਕਾਲਜ ਬਰਨਾਲੇ ਤੋਂ, ਕਦੇ ਸ਼ਿਵਾਲਿਕ ਕਾਲਜ ਨਇਆ ਨੰਗਲ ਤੋਂ, ਬੱਸ 'ਚ ਜਾਂਦੇ ਟਰੋਫੀ ਹੱਥ 'ਚ ਫੜੀ ਹੁੰਦੀ, ਕੋਈ ਨਾਲ ਦੀ ਸਵਾਰੀ ਕਹਿ ਦਿੰਦੀ, ਬੜੀ ਸੋਹਣੀ ਟਰੋਫੀ ਹੈ ਜੀ, ਕਿੱਥੋਂ ਜਿੱਤੀ ਹੈ? ਮੈਂ ਕਿਹਾ ਜੀ ਇੱਥੋਂ ਜਿੱਤੀ ਹੈ। ਬੜੀ ਸੋਹਣੀ। ਮੈਂ ਕਿਹਾ ਭਰਾਵਾ ਤੂੰ ਲੈ ਜਾ। ਸਹੁੰ ਲੱਗੇ, ਹੁਣ ਉਹਨਾਂ ਨੂੰ ਪਤਾ ਹੋਊਗਾ, ਹੁਣ ਮੈਨੂੰ ਪਛਾਣ ਲੈਣ ਲੱਗ ਗਏ ਹੋਣਗੇ ਬਾਅਦ 'ਚ। ਤੇ ਮੇਰੀਆਂ ਪਤਾ ਹੀ ਨਹੀਂ ਕਿੰਨੀਆਂ ਕੁ ਟਰੋਫੀਆਂ ਕਿਸੇ ਹੋਰ ਦੇ ਘਰੀਂ ਪਈਆਂ ਨੇ। ਪਰ ਮੇਰਾ ਮਕਸਦ ਟਰੋਫੀ ਨਹੀਂ ਸੀ, ਮੇਰਾ ਮਕਸਦ ਪਰਫਾਰਮੈਂਸ ਸੀ। ਇੱਥੇ ਫਸਟ ਆ ਗਏ, ਟਰੋਫੀ ਜਿਹਦੇ ਮਰਜ਼ੀ ਘਰੇ ਪਈ ਹੋਵੇ, ਤੁਸੀਂ ਲੋਕਾਂ ਦੀ ਦਾਦ ਲੈ ਲਈ ਬਸ, ਪਬਲਿਕ ਵੱਲੋਂ ਤੁਸੀਂ ਜਿੱਤ ਗਏ ਤਾਂ ਉਹ ਤੋਂ ਵੱਡੀ ਟਰੋਫੀ ਕੋਈ ਨਹੀਂ ਹੈ। ਕਈ ਵਾਰੀ ਪਬਲਿਕ ਤਾੜੀਆਂ ਮਾਰ ਦਿੰਦੀ ਹੈ, ਪਰ ਜੱਜ ਸਾਹਿਬਾਨ ਫੈਸਲਾ ਕੋਈ ਹੋਰ ਦੇ ਦਿੰਦੇ ਨੇ, ਪਰ ਮੈਂ ਤਾਂ ਪਬਲਿਕ ਦੇ ਫੈਸਲੇ ਨੂੰ ਮੰਨਦਾ।
ਹਾਈ ਕੋਰਟਾਂ, ਸੁਪਰੀਮ ਕੋਰਟਾਂ ਵੀ ਫੈਸਲੇ ਕਈ ਵਾਰੀ ਇਦਾਂ ਦੇ ਦੇ ਦਿੰਦੀਆਂ। ਸੋ ਜਿੱਥੇ ਜਿਹਦੇ ਨਾਲ ਪਬਲਿਕ ਹੈ, ਉਹ ਤੋਂ ਵੱਡਾ ਕੋਈ ਮੇਰੇ ਖਿਆਲ ਚ ਅਵਾਰਡ ਹੀ ਹੈ ਨਹੀਂ ਕੋਈ। ਦੂਜਾ, ਜਿੰਨੇ ਮਰਜ਼ੀ ਵੱਡੇ ਬਣ ਜਾਓ, ਆਪਦਿਆਂ ਦੇ ਨਾਲ ਰਿਹਾ ਕਰੋ, ਆਪਣਿਆਂ ਦੇ ਨਾਲ ਰਿਹਾ ਕਰੋ। ਤੁਹਾਡੇ ਪਿੰਡ ਦੇ ਦੋਸਤ, ਤੁਹਾਡੇ ਪੁਰਾਣੇ ਦੋਸਤ, ਤੁਹਾਡੇ ਟੀਚਰ, ਤੁਹਾਡੇ ਮਾਪੇ, ਤੁਹਾਡੇ ਰਿਸ਼ਤੇਦਾਰ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਹੈ, ਉਹਨਾਂ ਨੂੰ ਨਹੀਂ ਛੱਡਣਾ। ਜਿੰਨੇ ਮਰਜ਼ੀ ਵੱਡੇ ਉੱਚੇ ਹੋ ਜਾਓ। ਇੱਕ ਚੂਹਾ ਸੀਗਾ, ਸੁਨਿਆਰੇ ਦੀ ਦੁਕਾਨ 'ਚ ਵੜ ਗਿਆ। ਚਲੋ ਮੈਂ ਥੋੜਾ ਜਿਹਾ ਕੁੜੀਆਂ ਵਾਸਤੇ ਅਪਡੇਟ ਕਰਦਾ, ਜੁਐਲਰੀ ਸ਼ਾਪ 'ਚ ਵੜ ਗਿਆ, ਹੀਰਾ ਖਾ ਗਿਆ, ਹੀਰਾ, ਹੀਰਾ ਨਿਗਲ ਗਿਆ। ਉਹਨੂੰ ਵੀ ਪਤਾ ਲੱਗ ਗਿਆ ਦੁਕਾਨਦਾਰ ਨੂੰ ਵੀ ਹੀਰਾ ਖਾ ਗਿਆ, ਮਹਿੰਗਾ ਹੀਰਾ ਸੀ, ਖਾ ਗਿਆ। ਹੀਰਾ ਖਾ ਕੇ ਸਾਹਮਣੇ ਉਹਦੇ ਖੁੱਡ 'ਚ ਵੜ ਗਿਆ। ਉਹਨੇ ਖੁੱਡ ਪਟਵਾਈ, ਥੱਲੇ 100 150 ਚੂਹਾ ਬੈਠਾ। ਉਹ ਕਹਿੰਦਾ ਮੈਂ ਜੌਹਰੀ ਆ, ਮੈਂ ਹੀਰੇ ਨੂੰ ਤਾਂ ਪਛਾਣ ਸਕਦਾ, ਮੈਂ ਚੂਹਾ ਕਿਵੇਂ ਪਛਾਣਾ ਹੁਣ ਕਿਹਦੀ ਕਿਹਦੀ ਢਿੱਡ 'ਚ ਹੈ। ਉਹਨੇ ਚੂਹਿਆਂ ਵਾਲਾ ਬੁਲਾਇਆ ਕੋਈ ਸਪੈਸ਼ਲਿਸਟ। ਕਹਿੰਦਾ ਯਾਰ ਇਹਨਾਂ ਚੋਂ ਇੱਕ ਦੇ ਵਿੱਚ ਮੇਰਾ ਹੀਰਾ ਹੈ, ਦੱਸ ਸਕਦਾ? ਉਹ ਕਹਿੰਦਾ ਉਹ ਜਿਹੜਾ ਸੱਜੇ ਪਾਸੇ ਇਕੱਲੇ ਹੀ ਨੱਚੀ ਜਾਂਦਾ ਨਾ ਸਾਰਿਆਂ ਤੋਂ ਅੱਡ ਹੋ ਕੇ, ਇਹਨੂੰ ਫੜ ਲਾ। ਉਹਨੂੰ ਫੜ ਲਿਆ, ਢਿੱਡ ਚੀਰਿਆ, ਹੀਰਾ ਨਿਕਲਿਆ। ਉਹ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਹੀਰਾ ਇਹਦੇ ਕੋਲੇ ਹੈ? ਉਹ ਕਹਿੰਦਾ ਜਦੋਂ ਚੂਹਿਆਂ ਕੋਲੇ ਜਾਂ ਸਮਝ ਲਓ ਵੀ ਜਿਹੜੇ ਡਿਜ਼ਰਵ ਨਹੀਂ ਕਰਦੇ ਉਹਨਾਂ ਕੋਲੇ ਅਚਾਨਕ ਅਮੀਰੀ ਆ ਜੇ ਨਾ, ਸਭ ਤੋਂ ਪਹਿਲਾਂ ਆਪਦੇ ਕਬੀਲੇ ਨੂੰ ਛੱਡਦੇ ਆ ਉਹ ਬਸ। ਉਹ ਚੂਹਾ ਰਲੇ ਹੀ ਨਹੀਂ ਉਹਨਾਂ ਨਾਲ, ਕਹਿੰਦਾ ਤੂੰ ਪਰਾਂ ਹੋ ਜਾ, ਮੇਰੇ ਕੋਲੇ ਹੀਰਾ ਹੈ। ਜੇ ਕਿਤੇ ਵਿੱਚ ਬੈਠਾ ਰਹਿੰਦਾ ਬਚ ਜਾਂਦਾ ਉਹ। ਆਪਣੇ ਵੀ ਐਂ ਚਾਰ ਪੈਸੇ ਆ ਜਾਣ ਪਹਿਲਾਂ ਗੁਆਂਢੀਆਂ ਨਾਲ ਲੜਦੇ ਆ ਆਪਾਂ, ਤੂੰ ਕੌਣ ਆ, ਭੂਆ ਕੌਣ ਹੁੰਦੀ ਆ, ਮਾਸੜ ਕੌਣ ਹੁੰਦਾ। ਮੈਂ ਕਹਿੰਦਾ ਅੱਜ ਤੁਹਾਨੂੰ, ਤੁਸੀਂ ਦੇਸ਼ ਦੀ, ਮੇਰੇ ਦੇਸ਼ ਦਾ ਫਿਊਚਰ ਹੋ, ਬਹੁਤ ਵੱਡੇ ਵੱਡੇ ਅਹੁਦਿਆਂ ਤੇ ਜਾਣਾ ਤੁਸੀਂ। ਜਦੋਂ ਵੱਡੇ ਹੋ ਗਏ ਨਾ, ਓਨੇ ਨੀਵੇਂ ਹੋ ਜਿਓ ਬਸ। ਜਦੋਂ ਤੁਸੀਂ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀਂ। ਜਦੋਂ ਤੁਸੀਂ ਨੀਵੇਂ ਹੋ ਕੇ ਪਿੰਡ ਜਾਓਗੇ, ਰਿਸ਼ਤੇਦਾਰਾਂ ਜਾਓਗੇ, ਤੁਹਾਡੀ ਇੱਜ਼ਤ ਹੋਰ ਵਧੂਗੀ। ਜੇ ਆਕੜ ਕੇ ਜਾਓਗੇ, ਉਹ ਕਹਿੰਦੇ ਠੀਕ ਹੈ ਭਰਾਵਾ ਰਹਿ ਫਿਰ। ਬੜੇ ਬੜੇ ਸਿਕੰਦਰ ਤੁਰ ਗਏ ਫਿਰ ਤਾਂ ਦੁਨੀਆ ਜਿੱਤ ਕੇ, ਐਡੀ ਕਿਹੜੀ ਗੱਲ ਹੁੰਦੀ ਹੈ।
ਸੋ ਮੈਂ ਇਹੀ ਅੱਜ ਯੂਥ ਨੂੰ ਮੈਂ ਕਹਿਣਾ ਚਾਹੁੰਦਾ ਕਿ ਪੜ੍ਹੋ, ਤਰੱਕੀਆਂ ਕਰੋ, ਵੱਡੇ ਵੱਡੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰੋ, ਪਰ ਨਾਲ ਦੀ ਨਾਲ ਜਦੋਂ ਤੁਹਾਨੂੰ ਸਕਸੈਸ ਮਿਲੂਗੀ, ਤੁਹਾਡੇ ਗੁਆਂਢੀ, ਤੁਹਾਡੇ ਰਿਸ਼ਤੇਦਾਰ ਆਉਣਗੇ, ਬਾਈ ਜੀ ਕਿਹੜਾ ਟੈਸਟ ਦਿੱਤਾ ਸੀ? ਜ਼ਰੂਰ ਦੱਸੋ ਉਹਨਾਂ ਨੂੰ ਕਿ ਆਹ ਟੈਸਟ ਹੁੰਦਾ, ਇੰਨੀ ਫੀਸ ਹੈ, ਆਹ ਕਿਤਾਬ ਇੱਥੋਂ ਮਿਲਦੀ ਹੈ, ਤਾਂ ਕਿ ਉਹ ਵੀ ਪਾਸ ਕਰ ਲੇ। ਆਪਣੇ ਕੀ ਹੈ, ਆਪਾਂ ਉਲਟਾ ਕੰਮ ਹੈ। वो आदमी बहुत दुखी है जिसका पड़ोसी सुखी है। ਗੁਆਂਢੀ ਕਾਰ ਲਿਆਵੇ, ਲੈ ਆਪਾਂ ਇਹ ਨਹੀਂ ਕਹਿੰਦੇ ਵੀ ਮੈਂ ਵੀ ਮਿਹਨਤ ਕਰਕੇ ਇਹ ਤੋਂ ਮਹਿੰਗੀ ਕਾਰ ਲਊਂ। ਆਪਾਂ ਉਹੀ ਸੋਚਣ ਲੱਗੇ ਨਾ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ। ਲੈ ਝਰੀਟਾਂ ਪਾ ਵੀ ਦਿੰਦੇ ਆ, ਕੋਈ ਐਸੀ ਗੱਲ ਨਹੀਂ ਐ, ਲੰਘਦੇ ਲੰਘਦੇ ਪਾ ਵੀ ਦਿੰਦੇ ਆ। ਕਾਹਦੀਆਂ ਝਰੀਟਾਂ ਪਾਈ ਜਾਂਦੇ ਹੋ? ਸਾਰਾ ਸਮਾਜ ਤਰੱਕੀ ਕਰੂਗਾ ਤਾਂ ਪੰਜਾਬ ਤਰੱਕੀ ਕਰੂਗਾ। ਜੇ ਰੰਗਲੇ ਪੰਜਾਬ ਦੀ ਗੱਲ ਕਰਦੇ ਹੋ ਤਾਂ ਸਾਰੇ ਪੰਜਾਬ 'ਚ ਰੰਗ ਭਰਿਆ ਜਾਊਗਾ। ਕੋਈ ਜ਼ਿਲ੍ਹਾ, ਕੋਈ ਤਹਿਸੀਲ ਜਾਂ ਕੋਈ ਪਿੰਡ ਤੁਸੀਂ ਬਦਰੰਗਾ ਛੱਡ ਨਹੀਂ ਸਕਦੇ। ਆਹ ਤਾਂ ਯੂਨੀਵਰਸਿਟੀ ਇਸ ਤਰ੍ਹਾਂ ਦੀ ਹੈ ਜਿੱਥੋਂ ਵੱਡੇ ਵੱਡੇ ਸਾਇੰਟਿਸਟ ਨਿਕਲਦੇ ਨੇ। ਤੇ ਮੈਨੂੰ ਜਦੋਂ ਵੀਸੀ ਸਾਹਿਬ ਨੇ, ਜੌੜਾ ਸਾਹਿਬ ਨੇ ਕਿਹਾ ਕਿ ਆਉਣਾ ਹੈ, ਮੈਂ ਕਿਹਾ ਮੈਂ ਆ ਜਾਊਂਗਾ ਜੀ। ਹੋ ਸਕਦਾ ਹੈ ਪਹਿਲਾਂ ਵਾਲੇ ਜਿਹੜੇ ਅਫਸਰ ਮੈਨੂੰ ਕਈ ਵਾਰੀ ਕਹਿਣ ਲੱਗ ਜਾਂਦੇ ਨੇ, ਸਰ यहाँ पे हमें जाना नहीं चाहिए। मैं क्यों? पहले वाले मुख्यमंत्री यहाँ जाते नहीं थे। मैं क्या फिर इसीलिए तो पहले वाले हैं वो, अगर जाते तो आज वाले ना होते फिर। हाँ, ये भी ठीक है सर। ਕਿਉਂ ਨਹੀਂ ਜਾਣਾ ਚਾਹੀਦਾ ਵੀ ਲੋਕਾਂ 'ਚ? ਕੋਈ ਪ੍ਰੋਟੋਕਾਲ ਹੈ ਵੀ ਇੰਨੇ ਬੰਦੇ ਹੋਣਗੇ ਤਾਂ ਜਾਊਂਗਾ? ਯੂਥ ਬੈਠਾ ਮੇਰੇ ਮੂਹਰੇ, ਕੀ ਪਤਾ ਕਿਹਨੂੰ ਇੱਕ ਇੱਕ ਬੰਦੇ ਨੂੰ ਵੀ ਕੋਈ ਗੱਲ ਸਮਝ ਆ ਗਈ, ਉਹਦੀ ਜ਼ਿੰਦਗੀ 'ਚ ਬਦਲਾਅ ਆ ਗਿਆ। ਲੈ ਮੇਰੇ ਲਈ ਤਾਂ ਪੁੰਨ ਦਾ ਕੰਮ ਹੈ। 101 ਅਖੰਡ ਪਾਠਾਂ ਜਿੰਨਾ ਪੁੰਨ ਲੱਗ ਗਿਆ, ਫਿਰ ਸਮਝ ਲਓ ਵੀ ਜੇ ਸਾਡੇ ਵਰਗੇ ਇਸ ਲੈਵਲ ਤੇ ਪਹੁੰਚ ਸਕਦੇ ਨੇ, ਤੁਸੀਂ ਕਿਉਂ ਨਹੀਂ ਪਹੁੰਚ ਸਕਦੇ ਵੀ? ਜਹਾਜ਼ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। 747, 787, 350 ਪੈਸੇਂਜਰਸ, ਉਹਨਾਂ ਦਾ ਸਮਾਨ, ਆਪਣਾ ਵਜ਼ਨ, ਲਗਭਗ 1.25 ਲੱਖ ਲੀਟਰ ਤੇਲ ਲੈ ਕੇ ਉਹ ਜਹਾਜ਼ ਉੱਡ ਜਾਂਦਾ ਹੈ। ਇੰਨੀ ਤਾਕਤ ਹੁੰਦੀ ਹੈ। ਪਰ ਜਦੋਂ ਗੇਟ ਤੇ ਲੱਗਿਆ ਖੜਾ ਹੁੰਦਾ ਏਅਰਪੋਰਟ ਤੇ, ਤਾਕਤ ਜ਼ੀਰੋ ਹੁੰਦੀ ਹੈ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ, ਪਿੱਛੇ ਹੋ ਨਹੀਂ ਸਕਦਾ, ਅੱਗੇ ਜਾ ਨਹੀਂ ਸਕਦਾ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ, ਉਹ ਉਹਨੂੰ ਐਂ ਜੇ ਕਰਕੇ, ਐਂ ਜੇ ਕਰਕੇ, ਐਂ ਸਿੱਧਾ ਕਰ ਦਿੰਦਾ। ਫਿਰ ਜਹਾਜ਼ ਨੂੰ ਰਨਵੇ ਨਜ਼ਰ ਆ ਜਾਂਦਾ। ਉਹ ਟਰੈਕਟਰ ਨੂੰ ਕਹਿੰਦਾ, ਧੰਨਵਾਦ, ਹੁਣ ਤੂੰ ਪਰਾਂ ਹੋ ਜਾ, ਹੁਣ ਮੇਰਾ ਕੰਮ ਹੈ। ਇਹ ਅੱਗੇ ਇੰਜਣਾਂ ਤੇ ਡਿਪੈਂਡ ਕਰਦਾ, ਜਹਾਜ਼ ਦਿਆਂ ਤੇ।
ਕਿ ਉਹ ਦਿੱਲੀ ਵਾਲੇ ਰਨਵੇ ਤੋਂ ਉੱਡ ਕੇ 14.5 ਘੰਟਿਆਂ ਬਾਅਦ ਸਨ ਫਰਾਂਸਿਸਕੋ ਉਤਰਦਾ ਜਾਂ 35 ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ। ਇਹ ਤਾਂ ਇੰਜਣ ਉੱਤੇ ਡਿਪੈਂਡ ਕਰਦਾ। ਪਰ ਮੈਨੂੰ ਆ ਸਾਰੇ ਜਹਾਜ਼ ਨਜ਼ਰ ਆ ਰਹੇ ਨੇ, ਇੰਜਣਾਂ 'ਚ ਕੋਈ ਕਮੀ ਨਹੀਂ, ਬਸ ਕੋਈ ਟੀਚਰ, ਕੋਈ ਪ੍ਰੋਫੈਸਰ, ਕੋਈ ਲੈਕਚਰਰ, ਕੋਈ ਸਾਇੰਟਿਸਟ, ਕੋਈ ਲੀਡਰ ਇਹਨਾਂ ਨੂੰ ਟਰੈਕਟਰ ਬਣ ਕੇ ਇਹਨਾਂ ਸਿੱਧੇ ਕਰ ਦੇ, ਬਸ ਤਰੱਕੀ ਆਪ ਹੀ ਕਰ ਲੈਣਗੇ। ਔਰ ਕਿਸੇ ਤੇ ਨਾ ਜਾਇਆ ਕਰੋ ਕਿ ਉਹ ਦੇਖੋ ਕਿਤਨਾ ਬੜਾ ਬਣ ਗਿਆ, ਉਸਕੇ ਪਾਸ ਦੇਖੋ ਕਿਤਨਾ ਪੈਸਾ ਹੈ। ਇਹਨਾਂ ਗੱਲਾਂ 'ਚ ਨਾ ਪਿਆ ਕਰੋ, ਆਪਣੇ ਆਪ ਨੂੰ ਦੇਖਿਆ ਕਰੋ। ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ, ਆਂਡੇ ਨੇ ਟੁੱਟਣਾ ਹੀ ਟੁੱਟਣਾ। ਪਰ ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਉਹਦੇ ਅੰਦਰਲੀ ਜ਼ਿੰਦਗੀ ਖਤਮ। ਪਰ ਉਹੀ ਆਂਡਾ ਜੇ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ। ਅੰਦਰੋਂ, ਅੰਦਰੋਂ, ਆਪਣੇ ਅੰਦਰੋਂ, ਆਪਣੇ ਅੰਦਰੋਂ ਫੁੱਟੋ ਕਿ ਮੈਂ ਕੌਣ ਆ, ਔਰ ਫਲਾਣੇ ਨੇ ਕਰਤਾ, ਮੈਂ ਕਿਉਂ ਨਹੀਂ ਕਰ ਸਕਦਾ।